ਆ ਬਾਈ ਕਿਉਂ ਬਾਈ ਸਾਨੂੰ ਤੱਟ ਕਰਾਉਂਦੇ ਆ ਬਾਈ ਇਹ।
ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ, ਹੁੱਲੜਬਾਜ਼।
ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ।
ਬਾਈ ਸਾਰੇ ਜਾਂਦੇ ਆ।
ਹਾਂ,
ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ।
ਇਹ
ਹਾਂ ਹਾਂ ਜੀ,
ਦੋ ਸ਼ਹੀਦ ਹੋ ਗਏ।
ਬਾਈ
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ?
ਅੱਗੇ ਲੈ ਗਏ ਜੀ ਛੇ ਜਾਣੇ।
ਬਾਈ
ਕਿੰਨੇ ਕਾ
ਇਹਦੇ ਨਾਲ ਸ਼ਹੀਦ ਹੋਇਆ ਜੀ
ਤੁਰਦਾ ਜਿਹੜਾ ਬਾਈ ਦੀਪ ਦੀਆਂ, ਬਾਈ
ਇਹ ਫਾਇਰਿੰਗ ਕੀਤੀ ਆ ਬਾਈ?
ਸਾਡਾ।
ਸੰਤ ਭਿੰਡਰਾਂ ਵਾਲੇ ਗੁਰੂਆਂ ਦੀਆਂ ਗੱਲਾਂ ਸੀਗੀਆਂ, ਉਹਨਾਂ ਦੇ
ਹਾਂ ਜੀ, ਇਹ ਫਾਇਰਿੰਗ ਕੀਤੀ ਬਾਰਾਂ ਬੋਰ ਦੀ।
ਦੂਰ ਦੋ ਸੌ।
ਤੁਰਦੇ ਆ ਅਸੀਂ।
ਦੂਰ ਦੋ ਕਰੋ ਆ ਥਰੂ।
ਤੇ ਨੌਜਵਾਨ ਕਿੰਨੇ ਮਰ ਗਏ ਬਾਈ ਆਪਣੇ ਉਰੇ? ਤਿੰਨ ਮਰ ਗਏ।
ਬਾਈ ਛੇ ਮੁੰਡੇ ਗਏ ਆ ਬਾਈ।
ਦੋ
ਅੱਛਾ, ਤਿੰਨ ਸ਼ਹੀਦ ਹੋ ਗਏ।
ਛੇ ਬੰਦੇ ਦਾ ਚੱਕ ਲਏ ਜੀ, ਦੋ ਸ਼ਹੀਦ ਹੋ ਗਏ ਜੀ।
ਬਾਈ ਛੇ ਬੰਦੇ
ਹਜੇ ਸਾਨੂੰ ਗਿਣਤੀ
ਚੱਕ ਲਏ,
ਚੱਕ ਕੇ ਲੈ ਗਏ ਉਹ।
ਪੱਕੀ ਨਹੀਂ ਪਤਾ ਕਿਉਂਕਿ ਅਸੀਂ ਮੂਰੇ ਸੀਗੇ, ਸਾਨੂੰ ਪਤਾ
ਦੋ ਸ਼ਹੀਦ ਹੋ ਗਏ ਜੀ।
ਅੱਛਾ, ਦੋ ਸ਼ਹੀਦ ਹੋ ਗਏ।
ਨਹੀਂ।
ਹਾਂ ਜੀ,
ਬਾਈ
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ?
ਚੱਕ ਕੇ ਲੈ ਗਏ ਜੀ ਛੇ ਜਾਣੇ।
ਬਾਈ ਆ ਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ?
ਕਿੰਨੇ ਕਾ
ਤੁਸੀਂ ਗਦਾਰ ਹੋ, ਤੁਸੀਂ ਖਾਲਿਸਤਾਨ, ਅਸੀਂ ਖਾਲਿਸਤਾਨ ਦਾ ਪੱਖ ਲੈਂਦੇ ਆ ਬਈ, ਅਸੀਂ ਖਾਲਿਸਤਾਨ ਬਣਾਉਣ ਦੇ ਹੱਕ 'ਚ ਆ।
ਗਦਾਰੋਂ।
ਉਹ ਕਹਿੰਦੇ ਨੇ ਆ ਕੇ ਆਪਣੇ ਵਾਲੇ।
ਨਾ, ਉਹ ਨਹੀਂ ਕਹਿੰਦੇ ਬਾਈ, ਸਾਡੇ ਆਪਦੇ ਆਗੂ ਕਹਿੰਦੇ ਆ ਕੇ ਬਾਈ।
ਮੇਰੀ ਗੱਲ ਸੁਣੋ, ਆ ਬਾਈ ਨੇ ਕਿਹਾ ਨਾ ਅਸੀਂ ਖਾਲਿਸਤਾਨ ਦੇ ਪੱਖ 'ਚ ਅਸੀਂ ਹੈਗੇ ਆ ਸਾਰੇ ਆ, ਪਰ ਉਹਦਾ ਵੀ ਸੰਘਰਸ਼ ਹੋਊਗਾ।
ਹਾਂ,
ਇਹ ਸੰਘਰਸ਼ ਆ ਸਾਡਾ ਆਪਦਾ
ਉਹਦਾ ਸੰਘਰਸ਼ ਸਾਡਾ
ਕਿਸਾਨੀ ਵਾਸਤੇ।
ਖੇਤੀਬਾੜੀ ਦਾ, ਹਨਾ, ਕਿਸਾਨਾਂ ਦਾ, ਸਾਡੀ ਹੋਂਦ ਦਾ, ਸਾਡੀਆਂ ਨਸਲਾਂ ਦਾ, ਫਸਲਾਂ ਦਾ।
ਠੀਕ ਹੈ,
ਪਰ ਉਹ ਵੀ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਤਾਂ ਰਣਨੀਤੀ ਨਾਲ ਹੋਣਾ। ਜੇ ਆਪਾਂ ਸਿੱਧਾ ਆਏ ਜਾਵਾਂਗੇ ਨਹੀਂ ਜਿੱਤ ਹੋਣੀ।
ਬਿਲਕੁਲ ਬਿਲਕੁਲ।
ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ। ਬਾਈ ਆਗੂਆਂ ਨੇ ਬਾਂਹ ਨਹੀਂ ਫੜਨੀ। ਇਹ ਅੱਗੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ, ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਵੀ ਰਹਿਣਗੀਆਂ।
ਬੜੀ ਮੁੰਡਿਆ ਬਾਈ, ਅੱਜ ਇਹ ਐ ਕਹਿਣਗੇ ਵੈਸੇ ਤਾਂ ਕਹੀ ਨਹੀਂ ਸੀ ਬਾਰਡਰ ਤੋੜਨਾ।
ਬਾਈ ਸਿੱਧੀ ਜਿਹੀ ਗੱਲ ਹੈ, ਇੱਕ ਮਿੰਟ,
ਹਾਂ, ਜੇ ਅੱਜ ਬਾਰਡਰ ਟੁੱਟ ਵੀ ਜਾਂਦਾ, ਇਹ ਕਹਿੰਦੇ ਅਸੀਂ ਤੋੜਿਆ।
ਅਸੀਂ ਤੋੜਿਆ, ਇਹ ਬਾਰਡਰ ਟੁੱਟ ਵੀ ਜਾਂਦਾ, ਇਹ ਕਹਿੰਦੇ ਅਸੀਂ ਤੋੜਿਆ।
ਮੈਨੂੰ ਹਫ਼ਤਾ ਹੋ ਗਿਆ ਬਾਈ ਉਰੇ ਬੈਠੇ ਨੂੰ, ਠੀਕ ਆ? ਪਿੰਡੋਂ ਮੈਂ ਇਕੱਲਾ ਸੀ ਬਾਈ। ਮੈਂ ਹੁਣ ਸਿੱਧਾ ਕਹਿਣਾ ਬਾਈ, ਮੈਂ ਪਿੰਡ ਜਾਣਾ, ਮੈਂ ਨਾ ਇਹਨਾਂ ਪਿੱਛੇ ਲੜਾਂ, ਨਾ ਇਹਨਾਂ ਪਿੱਛੇ ਸ਼ਹੀਦ ਹੋਵਾਂ।
ਬਾਈ ਸਾਰੇ ਜਾਂਦੇ ਪਿੰਡ, ਸਾਰੇ ਜਾਂਦੇ ਆ ਬਾਈ, ਸਾਰੇ ਜਾਂਦੇ ਆ।
ਬਾਈ ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ।
ਹਾਂ,
ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ ਪਏ
ਹਾਂ,
ਇਹ ਸਾਨੂੰ ਹੁੱਲੜਬਾਜ਼ ਕਹਿ ਕੇ ਕਹਿੰਦੇ ਚਾਹੁੰਦੇ ਕੀ ਆ?
ਯਾਰ।
ਅਸੀਂ ਲੜਨ ਵਾਲੇ ਆ, ਅਸੀਂ ਮਰਨ ਵਾਲੇ ਆ, ਅਸੀਂ ਸ਼ਹੀਦ ਹੋਣ ਵਾਲੇ।
ਸਾਡੇ ਬਾਈ ਸਾਡੇ ਮੁੰਡੇ ਸ਼ਹੀਦ ਹੋਇਆ ਯਾਰ।
ਇਹਨਾਂ ਪਿੱਛੇ ਇਹ ਇਹ ਪਿੱਛੇ ਬਹਿ ਜਾਂਦੇ ਆ ਜਾ ਕੇ, ਅਸੀਂ ਮੂਹਰੇ ਕਿਉਂ? ਅਸੀਂ ਸਾਨੂੰ ਮਾਰਨ ਵਾਸਤੇ ਤੇ ਜਨਮਾਂ ਵਾਸਤੇ ਰੱਖਿਆ ਇਹਨਾਂ ਨੇ।
ਆਉਂਦੇ ਬਾਈ, ਆਉਂਦੇ ਇੱਥੇ ਨਾਲ ਆਉਂਦੇ ਖੜਦੇ ਨੇ, ਨਾਲ ਉਹ ਆਉਂਦੇ।
ਬਾਈ ਮੈਂ ਬਾਈ ਆਪਣੇ ਬੰਦੇ ਇਧਰੋਂ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਗਦਾਰ ਆ, ਤੂੰ ਹੁੱਲੜਬਾਜ਼ ਆ, ਤੈਂ ਲੋਕਾਂ ਦੇ ਪੁੱਤ ਮਰਵਾਏ ਆ। ਬਾਈ ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆਗੇ ਸਾਰੇ, ਜਿਹੜਿਆਂ ਨੂੰ ਚੱਕ ਕੇ ਲੈ ਗਏ ਬਾਈ।
ਸਾਡੇ ਭਰਾ ਮਰਾਉਣ ਦਾ ਸਾਨੂੰ ਸ਼ੌਂਕ ਨਹੀਂ ਚੜਿਆ। ਮੈਂ ਇਸੇ ਗੱਲੋਂ ਲੜੀ ਜਾਂਦਾ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ, ਆਪਾਂ ਅੱਜ ਭਾਵੇਂ ਦੀ ਲੜ ਜੀਏ, ਭਾਵੇਂ ਦੀ ਆਪਣੀ ਕੋਈ ਮਾਰੇ, ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਵਧਣ ਦੇਣਾ, ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਜਵਾਨ ਸ਼ਹੀਦ ਹੋਣਗੇ।
ਬਾਈ ਆਗੂਆਂ ਨੇ ਸਿੱਧਾ ਕਿਹਾ ਬਾਈ, ਚਾਰ ਜਿਹੜੇ ਛੇ ਮੁੰਡੇ ਚੱਕ ਕੇ ਲੈ ਗਏ ਨਾ, ਛੇ ਮੁੰਡੇ ਚੱਕ ਕੇ ਲੈ ਗਏ, ਆਗੂ ਪਤਾ ਕੀ ਕਹਿੰਦੇ?
ਹੁਣ ਆ ਕੇ ਕੋਈ ਉਹ ਮੁੰਡਾ ਸ਼ਹੀਦ ਹੋ ਗਿਆ, ਦੇਖ ਲਓ ਆਗੂਆਂ ਦੇ ਆਪ ਹੀ ਵਿਚਾਰ ਦੇਖ ਲਓ ਕੀ ਹੋਣਗੇ।
ਆਗੂ ਤਾਂ ਇਹ ਕਹੀ ਜਾਂਦੇ ਵੀ ਪੰਜ ਵਜੇ ਮੀਟਿੰਗ ਸੀ।
ਆਗੂ ਕਹਿੰਦੇ ਹੁੱਲੜਬਾਜ਼ ਸੀ, ਲੈ ਗਏ ਤਾਂ ਲੈ ਗਏ। ਕਿਉਂ ਯਾਰ, ਉਹਨਾਂ ਨੂੰ ਟੌਰਚਰ ਨਹੀਂ ਕਰਨਗੇ ਉੱਥੇ ਯਾਰ?
ਆਗੂ ਪਤਾ ਕੀ ਕਹਿੰਦੇ ਆ? ਪੰਜ ਵਜੇ ਮੀਟਿੰਗ
ਛੇ ਮੁੰਡੇ ਲੈ ਕੇ ਜਾ ਕੇ ਬਈ।
ਬਾਈ ਛੇ ਮੁੰਡੇ ਚੱਕ ਕੇ ਲੈ ਗਏ
ਅੱਛਾ,
ਬਾਈ ਅਸੀਂ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਥੇ ਖੜੇ ਸੀ ਵੀ?
ਯਾਰ ਉਹ, ਦੋ ਮੁੰਡੇ ਸਾਡੇ ਨਾਲ ਦੇ ਸ਼ਹੀਦ ਹੋ ਗਏ ਬਾਈ।
ਇੱਕ ਮਿੰਟ ਸਣੀ, ਸਣੀ ਇੱਕ ਮਿੰਟ। ਅਸੀਂ ਕਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ, ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠੇ ਆਂ ਵੀ ਸਾਡਾ ਮੋਰਚਾ ਨਾ ਪਾੜ ਜੇ ਕਿਤੇ। ਅਸੀਂ ਜੇ ਮੋਰਚਾ ਲਾਇਆ, ਅਸੀਂ ਹੱਕਾਂ ਲਈ ਲਾਇਆ, ਨਾ ਕਿ ਅਸੀਂ ਆਪਦੀਆਂ ਬੇਗੁਨਾਹ ਬੇ ਬੇਜਾਨ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਬੇ ਵੀ ਬੇਅਰਥ ਜਾਣ।
ਬੇਵਜ੍ਹਾ ਸ਼ਹੀਦੀ ਨਹੀਂ ਦੇਣੀ ਯਾਰ।
ਵਿਅਰਥ ਨਾ ਜਾਣ,
ਬੇਵਜ੍ਹਾ ਸ਼ਹੀਦੀਆਂ ਵਾਸਤੇ ਨਹੀਂ ਅਸੀਂ ਆਏ। ਜੇ ਅਸੀਂ ਸ਼ਹੀਦੀਆਂ ਦੇਵਾਂਗੇ, ਸਾਡੀਆਂ ਸ਼ਹੀਦੀਆਂ ਦੇ ਮੁੱਲ ਪੈਣੇ ਚਾਹੀਦੇ ਆ।
ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ, ਤੁਹਾਨੇ ਦਾੜੀਆਂ ਕਟਾਈਆਂ।
ਅਸੀਂ ਬੇਰ ਸ਼ਹੀਦੀਆਂ ਦੇਵਾਂਗੇ।
ਮੈਂ ਕਹਿੰਦਾ ਅੱਜ ਬਿਆਨ ਦਿੰਨਾ, ਛੇ ਮਹੀਨਿਆਂ ਨੂੰ ਮਿਲ ਲਿਓ ਬਾਈ, ਗਾਤਰੇ ਸਮੇਤ ਮਿਲੂੰਗਾ।
ਹਾਂ, ਇਹ ਮਿੱਥ ਰੱਖੀ ਆ, ਇਹ ਮਿੱਥ ਰੱਖੀ ਆ ਸੀ।
ਕਿਉਂ ਬਾਈ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਾਈ ਇੱਕ ਮਿੰਟ, ਗੁਰੂ ਸਾਹਿਬ ਨੇ ਕਿਹਾ ਸੀ ਮੈਨੂੰ ਬਾਣਾ ਨਹੀਂ, ਮੈਨੂੰ ਰਹਿਤ ਪਿਆਰੀ ਆ।
ਆ ਚੱਕਿਆ ਨਾ, ਆ ਚੱਕਿਆ, ਮੇਰੀ ਗੱਲ ਸੁਣੋ, ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ, ਹੁੱਲੜਬਾਜ਼।
ਸਾਡੇ ਅੰਦਰ ਰਹਿਤ ਆ ਬਾਈ। ਕਿਉਂ ਬਾਈ? ਸਾਨੂੰ ਤਾਂ ਠਕਰਾਉਂਦੇ ਆ ਬਾਈ ਇਹ।
ਆ ਬਾਜ ਵਾਲਾ ਨਿਸ਼ਾਨ ਸਾਡੀ ਅਗਵਾਈ ਕਰਦਾ।
ਜਿਹਦੇ ਕੋਲੇ ਬਾਈ ਕੇਸਰੀ ਝੰਡਾ, ਜਿਹਦੇ ਕੋਲੇ ਕੇਸਰੀ ਝੰਡਾ, ਜਿਹਦੇ ਕੋਲੇ ਕਿਰਪਾਨ ਆ, ਜਿਹਨੇ ਦਮਾਲੇ ਸਜਾਇਆ।
ਆ ਕਿਰਪਾਨਾਂ ਨੇ ਨਾ, ਆ ਕਿਰਪਾਨਾਂ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ, ਲੜਨਾ, ਮਰਨਾ, ਸ਼ਹੀਦੀਆਂ। ਜੇ ਅਸੀਂ ਇਹ ਕਿਰਪਾਨਾਂ ਚੱਕ ਕੇ ਖੜਦੇ ਆ, ਫੇਰ ਹੀ ਅਸੀਂ ਹੱਕ ਲੈ ਸਕਦੇ ਆ। ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ, ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ, ਕਿਉਂਕਿ ਅੱਜ ਦਾ ਇਤਿਹਾਸ, ਕੋਈ ਪੁਰਾਣਾ ਇਤਿਹਾਸ ਚੱਕ ਲਓ। ਜੇ ਮੈਨੂੰ ਕੋਈ ਮੈਨੂੰ ਬੰਦਾ ਆ ਕੇ ਕਹੇ ਤੂੰ ਗਲਤ ਆ, ਜੇ ਇਹ ਖੂਨ ਤੋਂ ਬਿਨਾਂ ਲੈਤਾ ਗਿਆ ਹੋਵੇ, ਪਰ ਸਾਨੂੰ ਪਤਾ ਵੀ ਖੂਨ ਤੋਂ ਬਿਨਾਂ ਕੋਈ ਗੱਲ ਹੀਲਾ ਹੁੰਦਾ ਨਹੀਂ ਹੁੰਦਾ, ਕਿਉਂਕਿ ਸਾਰਾ ਇਤਿਹਾਸ ਅੱਜ ਤੱਕ ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ ਖੂਨ ਨਾਲ ਰਚਿਆ ਗਿਆਗਾ।